ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਡਰ ਦੇ ਨਜ਼ਦੀਕ ਪਿੰਡ ਬਹਿੜਵਾਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ 2 ਦਿਨ ਵੱਡਾ ਮੇਲਾ ਬਾਬਾ ਭੰਡਾਣਾ ਜੀ ਦਾ ਜਿਹੜਾ ਹੈ ਉੱਥੇ ਲੱਗਣਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਪਹੁੰਚੀ ਹੈ। ਮੇਰੇ ਨਾਲ ਚੇਅਰਮੈਨ ਅਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ ਮੌਜੂਦ ਨੇ ਤੇ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਹਰ ਸਾਲ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਵੱਡਾ ਮੇਲਾ ਪਿੰਡ ਬਹਿੜਵਾਲ ਦੇ ਵਿੱਚ, ਜਿੱਥੇ ਵਿੱਚ ਵੱਡੇ ਕਬੱਡੀ ਦੇ ਮੈਚ ਹੁੰਦੇ ਨੇ ਤੇ ਲੋਕਾਂ ਨੂੰ ਅਤੇ ਇਸ ਤੋਂ ਇਲਾਵਾ ਨੌਜਵਾਨਾਂ ਨੂੰ ਜਿਹੜਾ ਉਹ ਨਸ਼ਿਆਂ ਤੋਂ ਗੁਰੇਜ਼ ਕਰਨ ਦੇ ਲਈ ਗੇਮਾਂ ਵੱਲ ਜੋੜਨ ਦੇ ਵਿੱਚ ਇਹ ਸਭ ਤੋਂ ਵੱਡਾ ਕਿਸੇ ਦਾ ਸਹਿਯੋਗ ਹੈ ਤਾਂ ਉਹ ਹੈ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ। ਉਹਨਾਂ ਦਾ ਵੀ ਇੱਕ ਵੱਡਾ ਸਹਿਯੋਗ ਹੈ ਅਤੇ ਮੇਰੇ ਨਾਲ ਬਹਿੜਵਾਲ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਆ। ਬਹਿੜਵਾਲ ਸਾਹਿਬ, ਅੱਜ ਪਿੰਡ ਦੇ ਵਿੱਚ ਮੇਲਾ ਹੈ, ਕਿੰਨਾ ਦੇ ਸਹਿਯੋਗ ਦੇ ਨਾਲ ਤੇ ਕਿੰਨੇ ਦਿਨ ਇੱਥੇ ਕਬੱਡੀ ਦਾ ਮੈਚ ਹੋਣਾ ਹੈ?
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਪੂਰੇ ਜੋ ਮੀਡੀਆ ਟੀਮ ਸਾਡੇ ਪਿੰਡ ਦੇ ਵਿੱਚ ਪਹੁੰਚੇ ਆ। ਸੋ ਇਹ ਮੇਲਾ ਬਾਬਾ ਮਰਹਾਣਾ ਜੀ ਦਾ ਸਾਡੇ ਹਰ ਸਾਲ ਦੀ ਤਰ੍ਹਾਂ 19 ਤੇ 20 ਹਾੜ ਨੂੰ ਮਨਾਇਆ ਜਾਂਦਾ। ਸੋ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਬੈਠੇ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਤੇ ਪੂਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ। ਸੋ ਬੜਾ ਵਧੀਆ ਮੇਲਾ 2 ਦਿਨ ਇੱਥੇ ਹਰ ਸਾਲ ਮਨਾਇਆ ਜਾਂਦਾ। ਸੋ ਜਿਹਦੇ ਵਿੱਚ ਅੱਜ ਲੜਕੀਆਂ ਦਾ ਪਹਿਲਾ ਮੈਚ ਹੋਇਆ ਬਹੁਤ ਵੱਡੇ ਲੈਵਲ ਤੇ, ਰਾਣੀ ਬਲਾਹ ਦੀ ਟੀਮ ਤੇ ਇੱਕ ਬੰਨੇ ਮੋਗੇ ਦੀਆਂ ਟੀਮਾਂ ਸੀ। ਹੁਣ ਇੱਥੇ ਮੁੰਡਿਆਂ ਦਾ ਮੈਚ ਹੋ ਰਿਹਾ ਵੱਡੇ ਪੱਧਰ ਤੇ। ਕੱਲ੍ਹ ਨੂੰ ਵੀ ਇੱਕ ਵੱਡਾ ਮੈਚ ਫਰੰਦੀਪੁਰ ਦੀ ਟੀਮ ਦੇ ਵਿਚਕਾਰ ਤੇ ਜਿਹੜਾ ਬਾਬਾ ਅਵਤਾਰ ਸਿੰਘ ਜੀ ਹੋਣਾਂ ਦਾ ਕਲੱਬ ਆ ਘਰਿਆਲਾ, ਉਹਨਾਂ ਦੇ ਵਿਚਕਾਰ ਹੋਣ ਜਾ ਰਿਹਾ। ਵਧੀਆ ਮੈਚ ਜਿਹੜੇ ਕੱਲ੍ਹ ਵੀ ਹੋਣਗੇ।
ਪ੍ਰਧਾਨ ਜੀ, ਅਕਸਰ ਵੇਖਿਆ ਗਿਆ ਕਿ ਹਮੇਸ਼ਾ ਬਾਰਡਰ ਏਰੀਏ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਜਿਹੜੀ ਹੈ ਬਹੁਤੀ ਆਵਾਜ਼ ਜਿਹੜੀ ਹੈ ਵੱਡੇ ਲੈਵਲ ਤੱਕ ਨਹੀਂ ਪਹੁੰਚੀ, ਤਾਂ ਕਿਵੇਂ ਦੇ ਉਪਰਾਲੇ ਹੁਣ ਸਰਕਾਰ ਦੇ ਵਿੱਚੋਂ ਤੁਸੀਂ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਤਾਰਾਂ ਦੇ ਨਾਲ ਲੱਗਦੇ ਆ ਉਹ ਲੈ ਕੇ ਸਰਕਾਰ ਤੱਕ ਪਹੁੰਚਾਏ ਨੇ ਤੇ ਕਿੰਨੇ ਕੁ ਲੋਕ ਇੱਥੋਂ ਦੇ ਖੇਡਾਂ ਵੱਲ ਜਾਗਰੂਕ ਹੋਏ ਨੇ?
ਦੇਖੋ ਜੀ, ਜਿਹੜਾ ਸਰਕਾਰ ਦਾ ਗੱਲ ਪਹੁੰਚਾਉਣ ਦੀ ਗੱਲ ਹੈ ਜੀ, ਅਸੀਂ ਵੇਖੋ ਵੱਧ ਤੋਂ ਵੱਧ ਸਾਡੇ ਜਿਹੜੇ ਕੈਬਨਿਟ ਮੰਤਰੀ ਸੀ ਮੀਤ ਹੇਅਰ ਜੀ, ਉਹਨਾਂ ਦਾ ਵੀ ਇਹੀ ਉਪਰਾਲਾ ਸੀ ਕਿ ਖੇਡਾਂ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕੀਤਾ ਜਾਵੇ। ਤੇ ਪਿਛਲੇ ਦਿਨੀਂ ਜਿੰਨੇ ਵੀ ਆਪਣੇ ਖਿਡਾਰੀ ਖੇਡ ਕੇ ਚੰਗੇ ਮੈਡਲ ਲੈ ਕੇ ਆਏ ਨੇ, ਉਹਨਾਂ ਦਾ ਮਾਨ ਸਨਮਾਨ ਸਰਕਾਰ ਨੇ ਬਹੁਤ ਵੱਡੇ ਲੈਵਲ ਤੇ ਕੀਤਾ ਤੇ ਹੁਣ ਵੀ ਕਰੂਗੀ ਜਿਹੜਾ ਕੱਪ ਖੇਡ ਕੇ ਆਏ ਨੇ। ਸੋ ਸਰਕਾਰ ਦਾ ਤਾਂ ਇੱਕੋ ਟੀਚਾ ਹੈ ਕਿ ਚਲੋ ਜੇ ਬੱਚੇ ਗਰਾਊਂਡ ਛੱਡਣ ਦੇ, ਹੁਣ ਮੇਰੇ ਪਿੰਡ ਵੀ ਗਰਾਊਂਡ ਨਹੀਂ ਸੀ ਹੈਗੀ, ਅਸੀਂ ਆ ਕੇ ਆਹ ਜਿਹੜੀ ਗਰਾਊਂਡ ਆ ਇੱਕ ਕਿੱਲਾ ਬੱਚਿਆਂ ਦੇ ਖੇਡਣ ਵਾਸਤੇ ਛੱਡੀ। ਸੋ ਇਹਦੇ ਵਿੱਚ ਚਲੋ ਬੱਚੇ ਆਉਂਦੇ ਵੀ ਆ, ਤੋ ਇਹਦੇ ਨਾਲ ਉਤਸ਼ਾਹ ਸਹਿਜੇ ਸਹਿਜੇ ਬਣਦਾ। ਤੇ ਪਿਛਲੇ ਜਿਹੜੇ ਲੰਮੇ ਸਮੇਂ ਤੋਂ ਜੇ ਗਰਾਊਂਡ ਪਿੰਡ ਦੇ ਵਿੱਚ ਨਾ ਹੋਣ ਕਾਰਨ ਇਹਨਾਂ ਚੀਜ਼ਾਂ ਤੋਂ ਜਿਹੜੇ ਪਿੱਛੇ ਪਿੰਡ ਰਹਿ ਗਏ ਨੇ, ਮੇਰੀ ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਵੇਖੋ, ਪੰਚਾਇਤ ਦੀ ਪੈਲੀ ਕਿੱਲੇ 2 ਕਿੱਲਿਆਂ ਦਾ ਕੋਈ ਫਰਕ ਨਹੀਂ ਪੈਂਦਾ। ਜੇ ਆਪਣੇ ਪਿੰਡ ਦੇ ਵਿੱਚੋਂ ਕੋਈ ਇੱਕ ਅੱਧਾ ਮੁੰਡਾ ਵਧੀਆ ਕਿਸੇ ਖੇਡਣ ਤੇ ਚੱਲ ਜੇ ਤਾਂ ਵਧੀਆ ਗੱਲ ਹੈ।
ਪ੍ਰਧਾਨ ਜੀ, ਲਗਾਤਾਰ ਕਿੰਨੇ ਸਾਲਾਂ ਤੋਂ ਇਹ ਪਿੰਡ ਦੇ ਵਿੱਚ ਮੇਲਾ ਲੱਗ ਰਿਹਾ ਹੈ ਤੇ ਕਿੱਥੋਂ ਕਿੱਥੋਂ ਜਿਹੜੀਆਂ ਟੀਮਾਂ ਪਹੁੰਚਦੀਆਂ ਨੇ, ਕਿਹੜੇ ਸਹਿਯੋਗੀ ਸੱਜਣਾ ਦਾ ਸਾਥ ਰਹਿੰਦਾ?
ਦੇਖੋ ਜੀ, ਸਾਰੇ ਪਿੰਡ ਦਾ, ਨਗਰ ਦਾ ਸਹਿਯੋਗ ਰਹਿੰਦਾ ਇਹਦੇ ਵਿੱਚ। ਜਿੰਨੇ ਵੀ ਸਾਡੇ ਨਗਰ ਦੇ NRI ਬਾਹਰ ਗਏ ਨੇ ਜਾਂ ਮੁਲਾਜ਼ਮ ਜਾਂ ਕੋਈ ਵੀ ਕਿੱਤੇ ਨਾਲ ਸੰਬੰਧਿਤ ਰੱਖਦਾ, ਹਰੇਕ ਵਰਕਰ ਦਾ, ਹਰੇਕ ਭਰਾ ਦਾ ਇੱਥੇ ਸਹਿਯੋਗ ਰਹਿੰਦਾ ਕਿਸੇ ਵੀ ਤਰ੍ਹਾਂ ਦਾ, ਚਾਹੇ ਪੈਸੇ ਨੂੰ ਲੈ ਕੇ, ਰਾਸ਼ਨ ਨੂੰ ਲੈ ਕੇ, ਹਰੇਕ ਤਰ੍ਹਾਂ ਦਾ ਜਿਹੜਾ ਹਰੇਕ ਪਰਿਵਾਰ ਜਿਹੜਾ ਤਿਲ ਫੁੱਲ ਭੇਟ ਕਰਕੇ ਇੱਥੇ ਮੇਲਾ ਮਨਾਇਆ ਜਾਂਦਾ। ਤੇ ਬੜੇ ਵੱਡੇ ਲੈਵਲ ਤੇ ਤੇ ਬੜੀ ਪੁਰਾਣਾ ਮੇਲਾ ਮੰਨਦਾ ਹੋ ਰਿਹਾ ਮੇਰੀ ਸੰਭਾਲ ਤੋਂ।
ਤੇ ਸਰਦਾਰ ਗੁਰਵਿੰਦਰ ਸਿੰਘ ਬਹਿੜਵਾਲ ਚੇਅਰਮੈਨ, ਉਹਨਾਂ ਵੱਲੋਂ ਜਿਹੜਾ ਹੈ ਜੇ ਕੋਈ ਪਿੰਡ ਵੱਲੋਂ ਡਿਮਾਂਡ ਹੁੰਦੀ ਕੋਈ ਸਰਕਾਰੀ ਦੇ ਬਾਰੇ, ਤਾਂ ਕਿਵੇਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡਾ ਕੀ ਸਟੈਂਡ ਰਹੇਗਾ?
ਦੇਖੋ ਜੀ, ਮੈਂ ਤਾਂ ਇੱਕ ਪਿੰਡ ਦਾ ਸੇਵਾਦਾਰ ਹਾਂ। ਚੇਅਰਮੈਨ ਚਲੋ ਵੱਖਰੀ ਗੱਲ ਆ, ਸਰਕਾਰ ਨੇ ਮੈਨੂੰ ਲਾਇਆ। ਮੈਂ ਪਿੰਡ ਬਹਿੜਵਾਲ ਦਾ ਸੇਵਾਦਾਰ ਹਾਂ। ਕੋਈ ਵੀ ਭੈਣ ਭਰਾ ਮੈਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡਿਮਾਂਡ ਹੋਵੇ, ਮੇਰੀ 100% ਕੋਸ਼ਿਸ਼ ਹੈ ਕਿ ਮੈਂ ਪੂਰੀ ਕਰਾਂ। ਚਲੋ ਜੇ ਨਾ ਕੋਈ ਪੂਰੀ ਹੋਣ ਵਾਲੀ ਹੋਈ, ਉਹ ਤੋਂ ਮਾਫੀ ਮੰਗਾਂਗੇ, ਪਰ ਮੈਂ ਇਹੋ ਜਿਹੀ ਮੰਗ ਕੋਈ ਵੀ ਜਿਹੜੀ ਅੱਜ ਤੱਕ ਨਾ ਪੂਰੀ ਕਰ ਸਕਿਆ ਹੋਵਾਂ, ਉਹ ਬਹਿੜਵਾਲ ਦੀ ਨਹੀਂ ਹੈ। ਕੋਈ ਵੀ ਵਾਸੀ ਬਹਿੜਵਾਲ ਦਾ ਆ ਕੇ ਇਹ ਨਹੀਂ ਕਹਿ ਸਕਦਾ, ਯਾਰ ਮੈਂ ਆਹ ਕੰਮ ਲੈ ਕੇ ਆਇਆ ਤੇ ਮੇਰਾ ਹੋ ਗਿਆ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਚੇਅਰਮੈਨ ਸਾਹਿਬ।
Thank you.
ਸੋ ਇਹ ਸਨ ਚੇਅਰਮੈਨ ਜ਼ਿਲ੍ਹਾ ਤਰਨਤਾਰਨ ਤੋਂ ਤੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ ਗੁਰਵਿੰਦਰ ਸਿੰਘ ਬਹਿੜਵਾਲ ਜੀ। ਮੇਰੇ ਨਾਲ ਬਾਬਾ ਜੀ ਮੌਜੂਦ ਨੇ, ਜਿਨ੍ਹਾਂ ਦਾ ਵੱਡਾ ਜਿਹਾ ਯੋਗਦਾਨ ਜਿਹੜਾ ਹੈ ਉਹ ਕਬੱਡੀ ਨੂੰ ਰਿਹਾ ਹੈ, ਤਾਂ ਵੱਡੇ ਪਲੇਅਰ ਵੀ ਜਿਹੜੇ ਨੇ ਉਹਨਾਂ ਨੇ ਪੰਜਾਬ ਦੇ ਵਿੱਚ ਕਬੱਡੀ ਨੂੰ ਦਿੱਤੇ ਨੇ। ਬਾਬਾ ਮੇਰੇ ਨਾਲ ਬਾਬਾ ਜੀ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੇਲੇ ਦੇ ਵਿੱਚ ਪਹੁੰਚੇ, ਖਿਡਾਰੀਆਂ ਦੇ ਹੌਸਲਾ ਅਫਜ਼ਾਈ ਕੀਤੀ, ਕੀ ਭਾਵਨਾਵਾਂ ਨੇ, ਕੀ ਕਹਿਣਾ ਚਾਹੋਗੇ, ਨੌਜਵਾਨਾਂ ਨੂੰ ਕੀ ਸੰਦੇਸ਼ ਹੈ?
ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਇੱਕ ਸਪੋਰਟਸ ਹੈ ਇੱਕ ਪੜ੍ਹਾਈ ਹੈ।
ਜੀ। ਜੀ। ਜੀ।
ਤੇ ਸਾਡਾ ਤੇ ਬਹੁਤਾ ਜ਼ੋਰ ਜਿਹੜਾ ਉਹ ਸਪੋਰਟਸ ਅੱਡੇ ਤੇ ਪੜ੍ਹਾਈ ਅੱਡੇ ਆ।
ਜੀ।
ਇਹੋ ਹੀ ਸਾਡੀਆਂ ਭਾਵਨਾਵਾਂ ਵਾ ਵੀ ਇਹ ਜਵਾਨ ਜਿਹੜੇ ਆ ਨਸ਼ਿਆਂ ਨੂੰ ਛੱਡ ਕੇ ਤੇ ਕਬੱਡੀ ਵਾਲੇ ਖੇਡਾਂ ਵਾਲੇ ਬੰਨੇ ਆਉਣ।
ਜੀ। ਬਾਬਾ ਜੀ, ਅਕਸਰ ਵੇਖਿਆ ਗਿਆ ਕਈ ਖਿਡਾਰੀ ਗਰੀਬ ਘਰਾਂ ਦੇ ਜਿਹੜੇ ਖੁਰਾਕੋਂ ਰਹਿ ਜਾਂਦੇ, ਵੱਡੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਂਦੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਹੈ ਜੀ?
ਜਾਰੀ ਹੈ, ਚੱਲਦਾ ਜੀ ਕੰਮ।
ਅੱਛਾ ਜੀ।
ਹਾਂ, ਚੱਲਦਾ।
ਕਿੰਨੇ ਖਿਡਾਰੀ ਜਿਹੜੇ ਆ ਹੁਣ ਤੱਕ ਤੁਸੀਂ ਕਬੱਡੀ ਖੇਡ ਨੂੰ, ਪੰਜਾਬ ਨੂੰ, ਪੰਜਾਬ ਦੇ ਵਿੱਚ ਜਿਨ੍ਹਾਂ ਨਾਮ ਰੋਸ਼ਨ ਕੀਤਾ, ਉਹ ਦੇ ਚੁੱਕੇ ਜੀ?
ਗਿਣਤੀ ਮਿੰਤੀ ਨਹੀਂ ਕੀਤੀ ਕਦੀ।
ਕਿਆ ਬਾਤ ਹੈ ਜੀ ਬਾਬਾ ਜੀ।
ਗਿਣਤੀ ਤੋਂ ਬਾਅਦ ਹੀ ਹੈ।
ਕਿਆ ਬਾਤ।
ਸੋ ਉਸ ਪ੍ਰਮਾਤਮਾ ਦੇ ਚਰਨਾਂ 'ਚ ਕੀ ਅਰਦਾਸ ਰਹੇਗੀ, ਉਸ ਅਕਾਲ ਪੁਰਖਾ ਦੀ ਜਿਹੜੀ ਕਿਰਪਾ ਹੈ ਉਹਦੇ ਚਰਨਾਂ 'ਚ ਕੀ ਅਰਦਾਸ ਰਹੇ, ਕੀ ਕਹਿਣਾ ਚਾਹੋਗੇ?
ਉਹਨਾਂ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਇਹ ਜਿਹੜੇ ਖਿਡਾਰੀ ਆ ਨਸ਼ਿਆਂ ਨੂੰ ਛੱਡ ਕੇ ਤੇ ਖੇਡਾਂ ਵਾਲੇ ਬੰਨੇ ਲੱਗਣ।
ਬਹੁਤ ਬਹੁਤ ਧੰਨਵਾਦ, ਧੰਨਵਾਦ। ਸੋ ਇਹ ਸਨ ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਜਿਨ੍ਹਾਂ ਦਾ ਕਬੱਡੀ ਨੂੰ ਵੱਡਾ ਯੋਗਦਾਨ ਰਿਹਾ ਤੇ ਇਹਨਾਂ ਤੋਂ ਪਹਿਲਾਂ ਚੇਅਰਮੈਨ ਗੁਰਵਿੰਦਰ ਸਿੰਘ ਬਹਿੜਵਾਲ ਜੀ ਵੀ ਬੋਲੇ ਕਿ ਹਰ ਉਪਰਾਲੇ ਜਿਹੜੇ ਆ ਉਹ ਬਾਰਡਰ ਬੈਲਟ ਦੇ ਲੋਕਾਂ ਦੇ ਲਈ ਜਿਹੜੇ ਆ ਉਹ ਬਾਬਾ ਜੀ ਨੇ ਕੀਤੇ ਆ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।